ਹੁਣੇ-ਹੁਣੇ ਖਨੌਰੀ ਬਾਰਡਰ ਤੋਂ ਆਈ ਵੱਡੀ ਮੰਦਭਾਗੀ ਖਬਰ। ਖਨੌਰੀ ਧਰਨੇ 'ਚ ਹੋਇਆ ਵੱਡਾ ਧਮਾਕਾ, ਬੁਰੀ ਤਰ੍ਹਾਂ ਝੁਲਸਿਆ ਇੱਕ ਨੌਜਵਾਨ। ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੀ ਹਾਂ, ਖਨੌਰੀ ਧਰਨੇ ਦੇ ਵਿੱਚੋਂ ਇੱਕ ਵੱਡੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਖਨੌਰੀ ਬਾਰਡਰ ਵਿਖੇ ਜੋ ਕਿਸਾਨੀ ਧਰਨਾ ਚੱਲ ਰਿਹਾ ਹੈ, ਉਸ ਦੇ ਵਿੱਚ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਪਾਣੀ ਗਰਮ ਕਰਨ ਵਾਲਾ, ਜੋ ਲੱਕੜਾਂ ਨਾਲ ਪਾਣੀ ਗਰਮ ਕਰਨ ਵਾਲਾ ਗੀਜ਼ਰ ਹੁੰਦਾ ਹੈ, ਉਹ ਬੁਰੀ ਤਰ੍ਹਾਂ ਫਟਿਆ ਤੇ ਮੌਕੇ ਤੇ ਇੱਕ ਨੌਜਵਾਨ ਆ ਜਿਹੜਾ ਉਹ ਗੰਭੀਰ ਰੂਪ ਨਾਲ ਜ਼ਖਮੀ ਦੱਸਿਆ ਜਾ ਰਿਹਾ ਤੇ ਇਹ ਨੌਜਵਾਨ ਜੋ ਸਮਾਣਾ ਜ਼ਿਲ੍ਹੇ ਦਾ ਦੱਸਿਆ ਜਾ ਰਿਹਾ ਹੈ। ਤੇ ਤੁਹਾਨੂੰ ਪਤਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਖਨੌਰੀ ਬਾਰਡਰ ਉੱਤੇ ਲਗਾਤਾਰ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਚੱਲ ਰਿਹਾ ਹੈ ਤੇ ਉਸ ਦੇ ਵਿੱਚੋਂ ਇਹ ਵੱਡੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਦੋਂ ਇੱਕ ਨੌਜਵਾਨ ਵੱਲੋਂ ਪਾਣੀ ਗਰਮ ਕਰਨ ਵਾਲੇ ਗੀਜ਼ਰ ਦੇ ਕੋਲ ਜਾਇਆ ਜਾਂਦਾ ਹੈ ਤਾਂ ਉਹ ਜਿਹੜਾ ਗੀਜ਼ਰ ਹੁੰਦਾ ਬੁਰੀ ਤਰ੍ਹਾਂ ਫਟ ਜਾਂਦਾ ਹੈ। ਫਟਣ ਤੋਂ ਬਾਅਦ ਜਿਹੜਾ ਨੌਜਵਾਨ ਦੇ ਕਾਫੀ ਗੰਭੀਰ ਸੱਟਾਂ ਵੀ ਲੱਗਦੀਆਂ ਹਨ ਤੇ ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਜਾਂਦਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ ਤੇ ਉਸ ਦੇ ਲੱਤਾਂ ਤੇ ਗੰਭੀਰ ਸੱਟਾਂ ਲੱਗੀਆਂ ਹਨ ਤੇ ਨੌਜਵਾਨ ਆ ਜਿਹੜਾ ਬੁਰੀ ਤਰ੍ਹਾਂ ਝੁਲਸ ਚੁੱਕਿਆ ਹੈ। ਉਸ ਦਾ ਜਿਹੜਾ ਇਲਾਜ ਆ ਉਹ ਡਾਕਟਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਨੌਜਵਾਨ ਦਾ ਜਿਹੜਾ ਨਾਮ ਆ ਉਹ ਗੁਰਦਿਆਲ ਸਿੰਘ ਹੈ ਤੇ ਸਮਾਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਪਤਾ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਖਨੌਰੀ ਬਾਰਡਰ ਉੱਪਰ ਧਰਨਾ ਦਿੱਤਾ ਜਾ ਰਿਹਾ ਹੈ ਤੇ ਅੱਜ ਇਹ ਵੱਡੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਕਿਸਾਨੀ ਧਰਨੇ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਦੇਸੀ ਲੱਕੜਾਂ ਨਾਲ ਚੱਲਣ ਵਾਲੀ, ਜਿਸ ਨੂੰ ਆਮ ਤੌਰ ਤੇ ਭੱਠੀ ਵੀ ਕਿਹਾ ਜਾਂਦਾ ਹੈ, ਉਹ ਬੁਰੀ ਤਰ੍ਹਾਂ ਨਾਲ ਫਟ ਜਾਂਦੀ ਹੈ। ਫਟਣ ਤੋਂ ਬਾਅਦ ਉਹ ਇਸ ਤਰੀਕੇ ਨਾਲ ਫਟਦੀ ਹੈ ਕਿ ਨੌਜਵਾਨ ਆ ਜਿਹੜਾ ਗੰਭੀਰ ਰੂਪ ਨਾਲ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਨੌਜਵਾਨ ਦੇ ਜਿਹੜੀਆਂ ਸੱਟਾਂ ਵਾ ਉਹ ਵੀ ਗੰਭੀਰ ਲੱਗੀਆਂ ਹਨ। ਮੌਕੇ ਤੇ ਜਿਹੜਾ ਕਿਸਾਨਾਂ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ ਤੇ ਕਿਸਾਨਾਂ ਦੇ ਵੱਲੋਂ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਇਹ ਵੱਡੀ ਮੰਦਭਾਗੀ ਖਬਰ ਆਉਣ ਤੋਂ ਬਾਅਦ ਕਿਸਾਨਾਂ ਦੇ ਵਿੱਚ ਜਿਹੜਾ ਹਾਹਾਕਾਰ ਮੱਚ ਜਾਂਦੀ ਹੈ, ਹਲਚਲ ਮੱਚ ਜਾਂਦੀ ਹੈ ਤੇ ਮੌਕੇ ਤੇ ਨੌਜਵਾਨ ਨੂੰ ਚੱਕ ਕੇ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਦਾ ਕੋਈ ਸਪਸ਼ਟ ਤੌਰ ਤੇ ਤੱਥ ਸਾਹਮਣੇ ਨਹੀਂ ਆਇਆ, ਅੱਗ ਕਿਸ ਤਰ੍ਹਾਂ ਲੱਗੀ ਜਾਂ ਗੀਜ਼ਰ ਕਿਸ ਤਰ੍ਹਾਂ ਫਟਿਆ, ਇਸ ਦਾ ਕੋਈ ਕਾਰਨ ਹਜੇ ਸਾਹਮਣੇ ਨਹੀਂ ਆਇਆ। ਨਾ ਹੀ ਨੌਜਵਾਨ ਦੇ ਵੱਲੋਂ ਕੋਈ ਅਜਿਹਾ ਬਿਆਨ ਦਿੱਤਾ ਗਿਆ ਹੈ ਜਿਸ ਦੇ ਵਿੱਚ ਉਸਨੇ ਕਾਰਨ ਦੱਸਿਆ ਹੋਵੇ ਤੇ ਅਜੇ ਤੱਕ ਕੋਈ ਇਹਦਾ ਕਾਰਨ ਸਪਸ਼ਟ ਨਹੀਂ ਹੋ ਸਕਿਆ। ਤੇ।
ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਦੇ ਵੱਲੋਂ ਜਿਹੜੀ ਬਾਈਟ ਕੀਤੀ ਜਾਵੇ, ਉਹ ਆਪਣਾ ਕਾਰਨ ਦੱਸੇ ਕਿਸ ਕਾਰਨ ਜਿਹੜਾ ਗੀਜ਼ਰ ਫਟਿਆ ਵਾ ਤੇ ਕਿਸ ਤਰ੍ਹਾਂ ਉਹ ਇਹ ਹਾਦਸੇ ਦੇ ਵਿੱਚ ਜਿਹੜਾ ਜ਼ਖਮੀ ਹੋਇਆ, ਕਿਸ ਤਰ੍ਹਾਂ ਉਹ ਇਸ ਹਾਦਸੇ ਦੇ ਵਿੱਚ ਬੁਰੀ ਤਰ੍ਹਾਂ ਝੁਲਸਿਆ। ਉਹ ਨਾ ਹੀ ਹਜੇ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਸਪਸ਼ਟੀਕਰਨ ਦਿੱਤਾ ਗਿਆ ਹੈ। ਤੇ ਇਹ ਮੰਦਭਾਗੀ ਖਬਰ ਆ ਖਨੌਰੀ ਬਾਰਡਰ ਉੱਪਰੋਂ ਆ ਰਹੀ ਹੈ। ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।